ਲਓ ਵੀ ਮਿੱਤਰੋ, ਆਪਾਂ ਕੀਤਾ ਸੀਗਾ ਵੀ ਟੈਂਟ ਆਰਡਰ, ਟੈਂਟ ਤੇ ਸਲੀਪਿੰਗ ਬੈਗ, ਤੇ ਉਹ ਆਪਣੇ ਆ ਚੁੱਕੇ ਆ ਤੇ ਜਲਦੀ ਤੁਹਾਨੂੰ ਦੱਸਾਂਗੇ। ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਹਾਂ ਤੇ ਤੁਹਾਨੂੰ ਜਲਦੀ ਇੱਕ ਵੀਡੀਓ ਪਾ ਕੇ ਦੱਸਾਂਗੇ, 2-4 ਦਿਨਾਂ ਤੱਕ ਬਸ ਫਾਈਨਲ ਕਰ ਲਈਏ। ਤੇ ਆਹ ਤੁਹਾਨੂੰ ਟੈਂਟ ਆਪਾਂ ਲਾ ਕੇ ਦਿਖਾਉਣੇ ਅੱਗੇ ਜਾ ਕੇ ਹੁਣ ਵੀ ਕਿਵੇਂ ਲੱਗਦਾ ਇਹ, ਕੀ ਸਿਸਟਮ ਹੁੰਦਾ ਇਹਦੇ ਵਿੱਚ। ਤੇ ਆਹ ਆ ਗਏ ਵੀ ਇਹਦੇ ਸਟਿੱਕ ਜਿਹਨਾਂ ਨਾਲ ਇਹ ਲੱਗਦਾ। ਇਹ ਦੋ ਮਿਲਦੇ ਆ ਨਾਲ ਤੇ ਨਾਲ ਜੁੜੇ ਹੁੰਦੇ ਆ ਆਪਸ ਵਿੱਚ, ਤੇ ਇਹਨਾਂ ਨੂੰ ਐਂ ਸਿੱਧੇ ਕਰਕੇ ਤੇ ਸਿੱਧੇ ਬਣ ਜਾਂਦੇ, ਤੇ ਉਦੋਂ ਬਾਅਦ 'ਚ ਇਹ ਵਿੱਚ ਦੀ ਲੰਘਾਉਣੇ ਪੈਂਦੇ ਆ ਟੈਂਟ ਦੇ। ਬਾਕੀ ਤੁਹਾਨੂੰ ਆਪਾਂ ਲਾ ਕੇ ਦਿਖਾਉਣੇ ਆ, ਵੀਡੀਓ ਨਾਲ ਜੁੜੇ ਰਹੋ ਤੇ ਕਰਦੇ ਆਪਾਂ ਸ਼ੁਰੂ। ਨਾਲ ਇੱਕ ਆਹ ਦਿੱਤੀਆਂ ਇਹਨਾਂ ਨੇ, ਇਹ ਆਪਾਂ ਜੇ ਥੱਲੇ ਜਿਵੇਂ ਮੰਨ ਲਓ ਧਰਤੀ 'ਚ ਗੱਡ ਕੇ ਇਹਨਾਂ ਨੂੰ ਤੇ ਉੱਤੋਂ ਫਿਰ ਇਹਦੇ ਨਾਲ ਹਵਾ ਹੁਵਾ ਜਿਵੇਂ ਹਨੇਰੀ ਨੂਰੀ ਆ ਗਈ ਤੇ ਤਾਂ ਬਚਤ ਰਹਿੰਦੀ ਆ। ਤੇ ਆਓ ਆਪਾਂ ਤੁਹਾਨੂੰ ਲਾ ਕੇ ਵਿਖਾਉਣੇ ਆ।
ਲਓ ਬਾਈ, ਟੈਂਟ ਆਪਣਾ ਹੋ ਗਿਆ ਤਿਆਰ ਤੇ ਆਸੇ-ਪਾਸੇ ਮਾਰੋ ਨਜ਼ਰ ਤੁਸੀਂ ਕਿਵੇਂ ਦਾ ਮਾਹੌਲ ਆ ਟੈਂਟ ਦਾ। ਤੇ ਇਹ ਆਪਾਂ ਨੂੰ ਟੈਂਟ ਪਿਆ ਜੀ 1300 ਦਾ, ਫਲਿੱਪਕਾਰਟ ਤੋਂ ਆਰਡਰ ਕੀਤਾ ਸੀ ਆਪਾਂ ਨੂੰ। ਬਹੁਤ ਵਧੀਆ ਸਟੱਫ ਆ, ਵਾਟਰਪਰੂਫ ਆ ਸਾਰਾ। ਤੇ ਆਹ ਇਹਦੀ ਜਿੱਪ ਆ ਗਈ ਨਾਲ, ਮੱਛਰਾਂ ਤੋਂ ਜਾਲੀ ਲੱਗੀ, ਡਬਲ ਜਿੱਪ ਆ, ਬਾਹਰੋਂ ਵੀ ਬੰਦ ਕਰ ਸਕਦੇ ਹਾਂ ਤੇ ਅੰਦਰੋਂ ਵੀ। ਤੇ ਝਾਤੀ ਮਾਰੋ ਮਾੜੀ ਜੀ, ਕਿਵੇਂ ਲੱਗਾ ਤੁਹਾਨੂੰ ਇਹ ਟੈਂਟ, ਤੇ ਫਿਰ ਤੁਹਾਨੂੰ ਆਪਾਂ ਅਗਲੀ ਜਾਣਕਾਰੀ ਦੇਵਾਂਗੇ ਸਫ਼ਰ ਬਾਰੇ 2-4 ਦਿਨਾਂ 'ਚ।